Awaaz E Khalak ਦੇ ਕੁਝ ਖਾਸ ਪ੍ਰੋਗਰਾਮ ਵਿੱਚ ਸਵਾਗਤ ਦੋਸਤੋ, ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਖਬਰ ਵਿਦੇਸ਼ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੀ ਸਾਹਮਣੇ ਆਈ ਆ। ਕਤਰ ਸਰਕਾਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉਹ ਸਰੂਪ ਵਾਪਸ ਕਰ ਦਿੱਤਾ ਹੈ ਜਿਹੜਾ ਜ਼ਬਤ ਕਰ ਲਿਆ ਗਿਆ ਸੀ। ਭਾਰਤੀ ਸਫਾਰਤਖਾਨੇ ਨੂੰ ਇਹ ਸਰੂਪ ਸੌਂਪ ਦਿੱਤਾ ਗਿਆ ਹੈ। ਵਿਦੇਸ਼ ਮੰਤਰਾਲੇ ਨੇ ਜਾਣਕਾਰੀ ਦਿੱਤੀ ਹੈ, ਜਾਣਕਾਰੀ ਸਾਂਝੀ ਕੀਤੀ ਹੈ ਕਿ ਦੋਹਾ ਦੇ ਵਿੱਚ ਸਰੂਪ ਵਾਪਸ ਕਰ ਦਿੱਤਾ ਗਿਆ ਹੈ। ਦੋਹਾ ਸਥਿਤ ਭਾਰਤੀ ਸਫਾਰਤਖਾਨੇ ਕੋਲ ਉਹ ਸਰੂਪ ਵਾਪਸ ਆ ਚੁੱਕਾ ਹੈ। ਕਤਰ ਸਰਕਾਰ ਵੱਲੋਂ ਉੱਥੋਂ ਦੇ ਇੱਕ ਨਾਗਰਿਕ, ਭਾਰਤੀ ਨਾਗਰਿਕ ਕੋਲੋਂ ਇਹ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜ਼ਬਤ ਕਰ ਲਿਆ ਗਿਆ ਸੀ, ਕਿਉਂਕਿ ਰਹੁ ਰੀਤਾਂ ਦੀ ਪਾਲਣਾ ਕਰਨ ਵਾਸਤੇ, ਧਾਰਮਿਕ ਰਹੁ ਰੀਤਾਂ ਦੀ ਪਾਲਣਾ ਕਰਨ ਵਾਸਤੇ ਸਰਕਾਰ ਦੀ ਇਜਾਜ਼ਤ ਲੈਣੀ ਪੈਂਦੀ ਹੈ, ਆਗਿਆ ਲੈਣੀ ਪੈਂਦੀ ਹੈ। ਖਾੜੀ ਖੇਤਰ ਵਿੱਚ ਰਹਿੰਦੇ ਲੋਕਾਂ ਨੂੰ ਆਪਣੀ ਮਨਮਰਜ਼ੀ ਨਾਲ ਕਿਸੇ ਵੀ ਧਰਮ ਦੀ ਪਾਲਣਾ ਕਰਨ ਦੀ ਇਜਾਜ਼ਤ ਨਹੀਂ। ਸੋ ਇਸੇ ਘਟਨਾ ਦੇ ਚੱਲਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਕਤਰ ਸਰਕਾਰ ਨੇ ਜ਼ਬਤ ਕਰ ਲਿਆ ਸੀ ਤੇ ਪਰੰਤੂ ਹੁਣ ਉਹ ਸਰੂਪ ਵਾਪਸ ਕਰ ਦਿੱਤਾ ਗਿਆ ਹੈ। ਉੱਥੋਂ ਦੀ ਸਰਕਾਰ ਵੱਲੋਂ ਬਿਨਾਂ ਮਨਜ਼ੂਰੀ ਅਪੀਲ ਕੀਤੀ ਗਈ ਹੈ ਕਿ ਬਿਨਾਂ ਮਨਜ਼ੂਰੀ ਐਸਾ ਕੋਈ ਕੰਮ ਨਾ ਕੀਤਾ ਜਾਵੇ ਜਿਹੜਾ ਧਾਰਮਿਕ ਤੌਰ ਤੇ ਕਿਸੇ ਵਰਗ ਨੂੰ ਤਕਲੀਫ ਦੇਣ ਵਾਲਾ ਹੋਵੇ, ਕਿਉਂਕਿ ਉਹਨਾਂ ਦੀ ਮਨਸ਼ਾ ਨਹੀਂ ਕਿ ਕਿਸੇ ਨੂੰ ਤਕਲੀਫ ਦਿੱਤੀ ਜਾਵੇ। ਪਰੰਤੂ ਉੱਥੋਂ ਦੇ ਜ਼ਾਬਤੇ ਵਿੱਚ ਰਹਿਣ ਵਾਸਤੇ ਸਰਕਾਰ ਨੂੰ ਕਈ ਵਾਰਾਂ ਸਖਤ ਕਦਮ ਵੀ ਨੇ ਜਿਹੜੇ ਚੁੱਕਣੇ ਪੈਂਦੇ ਨੇ। ਸੋਸ਼ਲ ਮੀਡੀਆ ਤੇ, ਮੀਡੀਆ ਤੇ ਦੇਸ਼ ਵਿਦੇਸ਼ ਦੇ ਵਿੱਚ ਸਰੂਪ ਜ਼ਬਤ ਕਰਨ ਨੂੰ ਲੈ ਕੇ ਲੰਮੇ ਸਮੇਂ ਤੋਂ ਚਰਚਾਵਾਂ ਚੱਲਦੀਆਂ ਸਨ ਤੇ ਅੱਜ ਉਹਨਾਂ ਚਰਚਾਵਾਂ ਦਾ ਅੰਤ ਹੋ ਗਿਆ। ਭਾਰਤੀ ਸਫਾਰਤਖਾਨੇ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ ਜਿਹੜਾ ਉਹ ਉਹਨਾਂ ਦੇ ਪਾਸ ਪੁੱਜ ਚੁੱਕਾ ਹੈ। ਇਹਨਾਂ ਚਰਚਾਵਾਂ ਦਾ ਅੰਤ ਹੋ ਗਿਆ। ਦੋਹਾ ਦੇ ਵਿੱਚ ਭਾਰਤੀ ਸਫਾਰਤਖਾਨੇ ਦੇ ਵਿੱਚ ਸਰੂਪ ਵਾਪਸ ਆ ਚੁੱਕਾ ਹੈ। ਖਬਰ ਗੁਜਰਾਤ ਤੋਂ ਸਾਹਮਣੇ ਆਈ ਹੈ। ਗੁਜਰਾਤ 'ਚ ਭਾਰੀ ਬਾਰਿਸ਼ ਨਾਲ 25 ਲੋਕਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਹੈ। ਪਿਛਲੇ 4 ਦਿਨਾਂ ਤੋਂ ਲਗਾਤਾਰ ਮੀਂਹ ਪੈਣ ਨਾਲ 10 ਤੋਂ 12 ਫੁੱਟ ਤੱਕ ਪਾਣੀ ਵੱਖ-ਵੱਖ ਇਲਾਕਿਆਂ ਵਿੱਚ ਚੜ੍ਹ ਚੁੱਕਾ ਹੈ। ਲੋਕਾਂ ਨੂੰ, 17,000 ਦੇ ਕਰੀਬ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਤੇ 40,000 ਲੋਕ ਬੇਘਰ ਵੀ ਹੋ ਗਏ ਨੇ ਗੁਜਰਾਤ ਦੇ ਵਿੱਚ। ਬੜੀ ਦੁਖਦਾਈ ਖਬਰ। 11 ਜ਼ਿਲ੍ਹਿਆਂ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ ਤੇ 22 ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਵਡੋਦਰਾ ਸ਼ਹਿਰ ਦੀ ਸਥਿਤੀ ਬਹੁਤ ਚਿੰਤਾਜਨਕ ਹੈ। ਇੱਥੋਂ ਤੱਕ ਕਿ ਦੋ ਦਰਜਨ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀਆਂ ਨੇ। ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਵਹਿ ਰਹੀਆਂ ਨਦੀਆਂ, ਅਗਰ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਨੇ ਤੇ ਉਹ ਪਾਣੀ ਗੁਜਰਾਤ ਨੂੰ ਬਰਬਾਦ ਕਰਕੇ ਰੱਖ ਦੇਵੇਗਾ। ਦੇਸ਼ ਭਰ ਦੇ ਵਿੱਚ ਗੁਜਰਾਤ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਦੁਆਵਾਂ ਕੀਤੀਆਂ ਜਾ ਰਹੀਆਂ ਨੇ। ਗੁਜਰਾਤ ਦੀ ਸਥਿਤੀ ਹੜ੍ਹਾਂ ਕਾਰਨ ਬਹੁਤ ਪ੍ਰਭਾਵਿਤ ਹੋ ਗਈ ਹੈ। ਲੋਕ 17,000 ਤੋਂ ਵੱਧ ਬੇਘਰ ਹੋ ਗਏ ਨੇ। 17,000 ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ, 40,000 ਲੋਕ ਬੇਘਰ ਹੋਏ ਨੇ। ਗੁਜਰਾਤ ਦੀ ਸਥਿਤੀ ਹੈ ਚਿੰਤਾਜਨਕ ਹੈ। ਦੇਸ਼ ਭਰ ਵਿੱਚ ਦੁਆਵਾਂ ਦਾ ਦੌਰ ਸ਼ੁਰੂ ਹੋਇਆ। ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ। ਪੋਸਕੋ ਫਾਸਟ ਟਰੈਕ ਅਦਾਲਤ ਨੇ ਇੱਕ ਬੜਾ ਅਹਿਮ ਫੈਸਲਾ ਕੀਤਾ ਹੈ। 6 ਸਾਲਾ ਆਪਣੀ ਬੱਚੀ ਨਾਲ ਜਬਰ ਜਨਾਹ ਕਰਨ ਵਾਲੇ ਇੱਕ ਪਿਓ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਪੋਸਕੋ ਫਾਸਟ ਟਰੈਕ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। 1.5 ਲੱਖ ਰੁਪਇਆ ਜੁਰਮਾਨਾ ਕੀਤਾ ਗਿਆ ਹੈ ਤੇ ਉਦੋਂ ਤੱਕ ਉਸ ਨੂੰ ਉਮਰ ਕੈਦ ਦੇ ਤੌਰ ਤੇ ਜੇਲ੍ਹ ਵਿੱਚ ਰਹਿਣਾ ਪਵੇਗਾ ਫਾਂਸੀ ਦੀ ਸਜ਼ਾ ਤੱਕ। 36 ਸਾਲਾ ਪ੍ਰਤਾਪ 4 ਤੇ 5 ਜਨਵਰੀ ਦੀ ਰਾਤ ਆਪਣੀ ਘਰਵਾਲੀ ਨਾਲ ਲੜ ਕੇ, ਜਿਹੜਾ ਅਲੱਗ ਰਹਿੰਦਾ ਹੈ ਸ਼ੁਰੂ ਤੋਂ, ਬੱਚੀ ਕੋਲ ਰਹਿੰਦੀ ਹੈ, ਮਾਨਸਿਕ ਤੌਰ ਤੇ ਇੰਨਾ ਖੱਜਲ, ਇੰਨਾ ਖਟਕ ਕਿ ਉਹ ਆਪਣੀ ਬੱਚੀ ਨੂੰ ਜੰਗਲ ਵਿੱਚ ਲੈ ਜਾਂਦਾ ਹੈ, ਜਬਰ ਜਨਾਹ ਕਰਦਾ ਹੈ ਤੇ ਉਸ ਨੂੰ ਮਾਰ ਕੇ ਇੱਕ ਦਰਖਤ ਨਾਲ ਟੰਗ ਦਿੰਦਾ ਹੈ। ਦਰਖਤ ਨਾਲ ਟੰਗੀ ਬੱਚੀ ਦੇ ਆਲੇ ਦੁਆਲੇ ਗੇੜੇ ਕੱਢਦਾ ਹੈ, ਘੁੰਮਦਾ ਫਿਰਦਾ ਹੈ, ਲਲਕਾਰੇ ਮਾਰਦਾ ਹੈ। ਉਸਦੀ ਮਾਤਾ ਰਮਨਜੀਤ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀ, ਉਹਦੀ ਅਰਜ਼ੀ ਤੇ ਕੇਸ ਦਰਜ ਹੋਇਆ ਸੀ ਤੇ ਕੇਸ ਦਰਜ ਹੋਣ ਤੋਂ ਬਾਅਦ ਅਦਾਲਤ ਦੇ ਵਿੱਚ ਕੇਸ ਚੱਲਿਆ ਤੇ ਸੈਸ਼ਨ ਜੱਜ ਮਾਨਯੋਗ ਤ੍ਰਿਪਤ ਜੋਤ ਕੌਰ ਅੰਮ੍ਰਿਤਸਰ, ਉਹਨਾਂ ਨੇ ਇਸ ਕਲਯੁਗੀ ਬਾਪ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਦੇਸ਼ ਭਰ ਵਿੱਚ ਈਰਖਾਵਾਦੀ ਜਾਂ ਕ੍ਰਿਮੀਨਲ ਲੋਕਾਂ ਨੂੰ ਝੰਜੋੜ ਦੇਣ ਵਾਲੀ ਖਬਰ, ਕ੍ਰਿਮੀਨਲ ਲੋਕਾਂ ਨੂੰ ਸਿੱਖਿਆ ਦੇਣ ਵਾਲੀ ਖਬਰ। ਕੁਝ ਵੀ ਗਲਤ ਕੀਤਾ ਜਾਵੇਗਾ ਤੇ ਸਜ਼ਾ ਮਿਲੇਗੀ। ਵੱਡੀ ਸਜ਼ਾ ਸੁਣਾਈ ਗਈ ਹੈ। ਵੱਡੀ ਘਟਨਾ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ। ਰੋਪੜ ਜ਼ਿਲ੍ਹੇ ਤੋਂ ਦੁਖਦਾਈ ਖਬਰ ਸਾਹਮਣੇ ਆਈ ਹੈ। ਰੋਪੜ ਤੋਂ ਇੱਕ ਪਾਠ ਕਰ ਰਹੇ 52 ਸਾਲਾ ਵਿਅਕਤੀ ਦੀ ਛੱਤ ਡਿੱਗਣ ਨਾਲ, ਭਾਰੀ ਮੀਂਹ ਤੋਂ ਬਾਅਦ ਛੱਤ ਡਿੱਗੀ, ਛੱਤ ਡਿੱਗਣ ਨਾਲ ਮਲਬੇ ਥੱਲੇ ਦੱਬੇ ਗਏ ਵਿਅਕਤੀ ਦੀ ਮੌਤ ਹੋ ਜਾਣ ਦਾ ਸਮਾਚਾਰ ਹੈ। ਪਿੰਡ ਫਿਰੋਜ਼ਪੁਰ, ਜ਼ਿਲ੍ਹਾ ਰੋਪੜ, ਕਰੀਬ 8:30 ਵਜੇ 52 ਸਾਲਾਂ ਦਾ ਇਹ ਵਿਅਕਤੀ ਘਰ ਵਿੱਚ ਪਾਠ ਕਰ ਰਿਹਾ ਸੀ। ਪਾਠ ਕਰਦਿਆਂ ਇਸ ਦੀ ਛੱਤ ਆ ਜਿਹੜੀ ਬਾਲੇ ਤੇ ਗਾਰਡਰਾਂ ਵਾਲੀ ਛੱਤ ਡਿੱਗ ਗਈ, ਮਲਬੇ ਹੇਠ ਦੱਬਿਆ ਗਿਆ। 15 ਮਿੰਟ ਦੀ ਬਹੁਤ ਮੁਸ਼ੱਕਤ ਤੋਂ ਬਾਅਦ ਪਿੰਡ ਵਾਸੀਆਂ ਨੇ ਬਾਹਰ ਕੱਢਿਆ, ਪਰੰਤੂ ਉਦੋਂ ਤੱਕ ਉਸ ਦੀ ਮੌਤ ਸੀ ਜਿਹੜੀ ਉਹ ਹੋ ਗਈ ਸੀ। ਰੋਪੜ ਦੇ ਫਿਰੋਜ਼ਪੁਰ ਜ਼ਿਲ੍ਹੇ ਤੋਂ ਇਹ ਖਬਰ ਸਾਹਮਣੇ ਆਉਂਦੀ ਹੈ। ਪਾਠ ਕਰਦਿਆਂ ਦੁਨੀਆ ਤੋਂ ਅਲਵਿਦਾ, ਤੰਗੀਆਂ ਤੁਰਸ਼ੀਆਂ ਨਾਲ ਜੂਝਦਿਆਂ ਘਰ ਦੀ ਛੱਤ ਚੋਂਦੀ ਤੇ ਘਰ ਦੇ ਡਿੱਗਣ ਨਾਲ ਆਪਣੇ ਹੀ ਘਰ ਵਿੱਚ ਗੁਰਬਾਣੀ ਪਾਠ ਕਰਦਿਆਂ ਆਖਰ ਸਦਾ ਲਈ ਸਦੀਵੀ ਵਿਛੋੜਾ ਦੇ ਗਿਆ। ਜੰਡਿਆਲਾ ਗੁਰੂ ਦੇ ਪਿੰਡ ਤਾਰਾਗੜ੍ਹ ਤਲਾਵਾ ਤੋਂ, ਤਾਰਾਗੜ੍ਹ ਤਲਾਵਾ ਵਿਖੇ ਇੱਕ ਦੁੱਧ ਪਾਉਣ ਵਾਲੇ ਦੋਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਿੰਸਕ ਖਬਰ ਸਾਹਮਣੇ ਆਉਂਦੀ ਹੈ ਜੰਡਿਆਲਾ ਗੁਰੂ ਅੰਮ੍ਰਿਤਸਰ ਇਲਾਕੇ ਤੋਂ, ਦੋਧੀ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਕੁਲਵੀਰ ਸਿੰਘ ਪਿੰਡ ਧਾਕੜ ਦਾ ਰਹਿਣ ਵਾਲਾ ਸੀ ਤੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ। ਘਰਾਂ ਵਿੱਚ ਦੁੱਧ ਪਾ ਕੇ ਪਰਤ ਰਿਹਾ ਸੀ ਕਿ ਪਿੰਡ ਤਾਰਾਗੜ੍ਹ ਤਲਾਵਾ ਦੇ ਕੋਲ ਉਸ ਨੂੰ ਗੋਲੀਆਂ ਮਾਰ ਦਿੱਤੀ ਗਈਆਂ। ਰਾਹਗੀਰਾਂ ਨੇ ਵੇਖਿਆ, ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਮੌਕੇ ਤੇ ਪੁੱਜੀ। ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰਪਾਲ ਸਿੰਘ ਹੋਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਤਲ ਹੋਇਆ ਹੈ, ਗੋਲੀਆਂ ਮਾਰਨ ਵਾਲਾ ਇੱਕ ਨਹੀਂ, ਇੱਕ ਤੋਂ ਜ਼ਿਆਦਾ ਹੋ ਸਕਦੇ ਨੇ। ਪੁਲਿਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ ਤੇ ਜਲਦੀ ਦੋਸ਼ੀਆਂ ਦੇ ਫੜੇ ਜਾਣ ਦਾ ਦਾਅਵਾ ਕੀਤਾ ਹੈ। ਜੰਡਿਆਲਾ ਗੁਰੂ ਤੋਂ ਇਹ ਮਾੜੀ ਖਬਰ ਕਿ ਇੱਕ ਦੋਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪੰਜਾਬੀ ਸੱਭਿਆਚਾਰ, ਪੰਜਾਬੀ ਫਿਲਮਾਂ ਤੇ ਧਾਰਮਿਕ ਖੇਤਰ ਵਾਸਤੇ ਬੜੀ ਸਕੂਨ ਵਾਲੀ ਖਬਰ ਆਈ ਆ ਕਿ ਅੱਜ ਦੇਸ਼ ਵਿਦੇਸ਼ ਵਿੱਚ ਫਿਲਮ ਰਜਨੀ ਆ, ਇਤਿਹਾਸਕ ਫਿਲਮ ਬੀਬੀ ਰਜਨੀ ਰਿਲੀਜ਼ ਹੋਈ ਆ। ਬੀਬੀ ਰਜਨੀ ਫਿਲਮ ਰਿਲੀਜ਼ ਹੋਈ ਹੈ, ਜਿਸ ਨੂੰ ਡਾਇਰੈਕਟ ਕੀਤਾ ਹੈ ਅਮਰ ਹੁੰਦਲ ਜੀ ਨੇ ਤੇ ਫਿਲਮ ਦੇ ਪ੍ਰੋਡਿਊਸਰ ਨੇ ਪਿੰਕੀ ਧਾਲੀਵਾਲ ਤੇ ਨਿਤਿਨ ਤਲਵਾਰ ਜੀ। ਨਿਤਿਨ ਤਲਵਾਰ ਤੇ ਪਿੰਕੀ ਧਾਲੀਵਾਲ ਫਿਲਮ ਦੇ ਪ੍ਰੋਡਿਊਸਰ ਨੇ। ਫਿਲਮ ਵਿੱਚ ਰੂਪੀ ਗਿੱਲ, ਜੱਸ ਬਾਜਵਾ, ਜੋਗਰਾਜ ਸਿੰਘ, ਗੁਰਪ੍ਰੀਤ ਘੁੱਗੀ, ਜਰਨੈਲ ਸਿੰਘ ਤੇ ਬੀ ਐਨ ਸ਼ਰਮਾ ਆਦਿ ਕਲਾਕਾਰਾਂ ਨੇ ਕੰਮ ਕੀਤਾ ਹੈ। ਧਾਰਮਿਕ ਅਕੀਦੇ ਨੂੰ ਪਰਪੱਕ ਕਰਨ ਵਾਲੀ ਤੇ ਧਰਮ ਦੇ ਪ੍ਰਤੀ ਸ਼ਰਧਾ ਨੂੰ ਪਰਪੱਕ ਕਰਨ ਵਾਲੀ, ਇਸ਼ਟ ਪ੍ਰਤੀ ਸ਼ਰਧਾ ਰੱਖਣ ਦੇ ਨਜ਼ਰੀਏ ਵਾਲੀ ਇਹ ਫਿਲਮ ਇਤਿਹਾਸ ਦਾ ਹਿੱਸਾ ਹੈ, ਜਿਹੜੀ ਬੀਬੀ ਰਜਨੀ ਪੱਟੀ ਦੇ ਜਗੀਰਦਾਰ ਦੁਨੀ ਚੰਦ ਦੀ, ਪੱਟੀ ਦੇ ਰਾਜੇ ਦੀ ਧੀ ਸੀ। ਇਤਿਹਾਸ ਮੁਤਾਬਕ ਪੰਜ ਧੀਆਂ ਦਾ ਬਾਪ ਸੀ, ਚਾਰ ਧੀਆਂ ਨੂੰ ਚੰਗੇ ਘਰ ਵਿਆਹਿਆ। ਚਾਰੋਂ ਧੀਆਂ ਪੇਕੇ ਮਿਲਣ ਆਉਂਦੀਆਂ ਨੇ, ਪੰਜਵੀਂ ਧੀ ਦੇ ਵਿਆਹ ਦੀ ਗੱਲ ਚੱਲਦੀ ਹੈ ਤੇ ਕਹਿੰਦਾ ਹੈ ਕਿ ਮੈਂ ਤੁਹਾਡਾ ਬਾਪ ਕਿੰਨਾ ਕਰਮਾਂ ਵਾਲਾ, ਤੁਹਾਨੂੰ ਬੜਾ ਕੁਝ ਦਿੱਤਾ ਹੈ। ਤੇ ਲੜਕੀਆਂ ਕਹਿ ਰਹੀਆਂ ਨੇ ਹਾਂ।
ਜੋ ਕੁਝ ਦਿੱਤਾ ਸਾਡੇ ਪਿਓ ਨੇ ਦਿੱਤਾ, ਸਾਡਾ ਪਿਓ ਹੀ ਸਾਡੇ ਲਈ ਰੱਬ ਹੈ। ਸੁਣ ਕੇ ਦੁਨੀ ਚੰਦ ਤਾਂ ਹੰਕਾਰ ਨਾਲ ਭਰ ਜਾਂਦਾ, ਪਰ ਪੰਜਵੀਂ ਧੀ ਕਹਿੰਦੀ ਹੈ ਕਿ ਮੈਨੂੰ ਐਸਾ ਨਹੀਂ, ਦੇਣ ਵਾਲਾ ਪਰਮਾਤਮਾ ਹੈ, ਮਨੁੱਖ ਕਿਸੇ ਨੂੰ ਕੁਝ ਨਹੀਂ ਦੇ ਸਕਦਾ। ਉਸ ਨੂੰ ਘਰੋਂ ਕੱਢ ਦਿੱਤਾ ਜਾਂਦਾ ਹੈ, ਇੱਕ ਕੋਹੜੀ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਉਹ ਕੋਹੜੀ ਨਾਲ ਮੰਗਦੀ ਮੰਗਦੀ ਜਦੋਂ ਰਾਮਸਰ ਸਾਹਿਬ, ਜਿੱਥੇ ਸ੍ਰੀ ਅੰਮ੍ਰਿਤਸਰ ਦੀ ਧਰਤੀ ਹੈ, ਪਵਿੱਤਰ ਸਰੋਵਰ ਦੇ ਵਿੱਚ ਕਾਲੇ ਕਾਂ ਵੜਦੇ ਨੇ, ਚਿੱਟੇ ਹੋ ਕੇ ਨਿਕਲਦੇ ਤੇ ਨੇ। ਬੀਬੀ ਦਾ ਪਤੀ ਦੇਖਦਾ ਹੈ ਤੇ ਸਰੋਵਰ ਵਿੱਚ ਵੜ ਜਾਂਦਾ ਹੈ। ਸਰੋਵਰ ਵਿੱਚੋਂ ਰਿਸ਼ਟ ਪੁਸ਼ਟ ਹੋ ਕੇ ਬਾਹਰ ਆ ਜਾਂਦਾ ਹੈ। ਬੀਬੀ ਰਜਨੀ ਦੇ ਵਾਪਸ ਆਉਣ ਤੇ ਸਿੱਧ ਕਰਨਾ ਔਖਾ ਹੋ ਜਾਂਦਾ, ਪਰੰਤੂ ਜਿਹੜੀਆਂ ਉਂਗਲਾਂ ਬਾਹਰ ਰਹਿ ਗਈਆਂ ਸਨ, ਬੀਬੀ ਦੇ ਆਏ ਤੇ ਬਾਬਾ ਬੁੱਢਾ ਜੀ ਦੀ ਹਾਜ਼ਰੀ ਵਿੱਚ ਜਦੋਂ ਉਹ ਸਰੋਵਰ ਦੇ ਵਿੱਚ ਡੁਬੋ ਕੇ ਦੱਸੀਆਂ ਤੇ ਉਹ ਨੌ ਬਰ ਨੌ ਹੋ ਗਈਆਂ। ਇਸ ਇਤਿਹਾਸ ਨੂੰ ਨੌਜਵਾਨ ਪੀੜ੍ਹੀ ਦੇ ਧਿਆਨ ਗੋਚਰੇ ਕਰਨ ਵਾਸਤੇ ਫਿਲਮ ਦਾ ਇੱਕ ਵੱਡਾ ਉਪਰਾਲਾ, ਪ੍ਰਬੰਧਕਾਂ ਦਾ ਵੱਡਾ ਯੋਗਦਾਨ ਹੈ। ਅੱਜ ਦੇਸ਼ ਵਿਦੇਸ਼ ਵਿੱਚ ਰਿਲੀਜ਼ ਹੋਈ ਹੈ, ਵਿਸ਼ਵ ਭਰ ਵਿੱਚ ਸਭ ਨੂੰ ਪਰਿਵਾਰਾਂ ਸਮੇਤ ਇਤਿਹਾਸਕ ਬਿਰਤਾਂਤ ਵਾਲੀ ਫਿਲਮ ਹੈ ਜਿਹੜੀ ਦੇਖਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।